ਹੈਲੋ, ਹਾਂ, ਸਤਿ ਸ਼੍ਰੀ ਅਕਾਲ, ਕਿਵੇਂ ਆ? ਵਧੀਆ, ਹੋਰ ਕਿਵੇਂ ਲੱਗਾ ਦਿਲ ਤੇਰਾ? ਹਾਂ, ਮੰਮਾ ਕੋਲ ਤਾਂ ਟਾਈਮ ਨਹੀਂ ਹੋਣਾ, ਕੰਮ ਕੁਮ ਕਰਨਾ ਹੁੰਦਾ ਕਾਫੀ, ਤੇ ਸ਼ਬਦ ਨੂੰ ਭੇਜ ਦਾਂਗੇ ਤੇ ਉਹਦੇ ਨਾਲ ਆ ਜੂ ਫਿਰ। ਆ ਜੂਗਾ 9 ਕੁ ਵਜੇ, ਤੇ ਰੈਡੀ ਹੋ ਕੇ ਰਵੀਂ ਤੇ ਪੈਕਿੰਗ ਕਰ ਲੈਣਾ। ਹਾਂਜੀ, ਠੀਕ ਆ। ਨਹੀਂ ਨਹੀਂ, ਉਹਨੇ ਜ਼ਿਆਦਾ ਟਾਈਮ ਨਹੀਂ ਥੋੜਾ, ਤੂੰ ਨਾਸ਼ਤਾ ਕਰਾ ਕੇ ਨਾ ਫਿਰ ਆ ਜਿਓ। ਚਲੋ। ਚਲੋ ਠੀਕ ਆ, ਬਾਏ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿਵੇਂ ਆ?
ਵਧੀਆ।
ਹੋਰ ਕਿੱਦਾਂ, ਦਿਲ ਲੱਗਾ ਤੁਹਾਡਾ?
ਨਹੀਂ, ਬੜਾ ਹਾਰਡ।
ਕੀ ਹੋਇਆ?
ਓਦਾਂ ਹੀ ਤੈਨੂੰ ਪਤਾ ਹੀ ਹੈ ਮਾਮੀ ਦਾ, ਬਾਅਦ ਚ ਵੀ ਉਹੀ ਹਾਲ ਰਿਹਾ ਮਾਮੀ ਦਾ।
ਹੋਰ ਮੰਮੀ ਠੀਕ ਆ?
ਹਾਂ, ਅੱਗੇ ਨਾਲੋਂ ਠੀਕ ਆ, ਵਿੱਚ ਬਿਮਾਰ ਕਾਫੀ ਹੋ ਗਈ ਟੈਨਸ਼ਨ ਨਾਲ। ਹੁੰਦੀ ਹੈ ਟੈਨਸ਼ਨ ਨਾ, ਤੇਰੀ ਬਹੁਤ ਟੈਨਸ਼ਨ ਲਈ ਕਿ ਠੀਕ ਹੋਊਗੀ ਸਹੁਰੇ ਜਾਂ ਨਹੀਂ।
ਉਹ ਮੈਂ ਤੇ ਠੀਕ ਆ, ਤੇ ਮੰਮੀ ਕੀ ਕਰਨ ਦੇ? ਕਿੱਥੇ ਮੰਮੀ ਹੋਣੀ ਸਾਰੇ?
ਕਿਚਨ ਚ ਆ।
ਅੱਛਾ, ਠੀਕ।
ਹੋਰ?
ਹੋਰ ਵਧੀਆ।
ਚੱਲ ਮੈਂ ਏਦਾਂ ਕਰਦੀ, ਮੰਮੀ ਨੂੰ ਬੁਲਾ ਕੇ ਲਿਆਉਣੀ ਆ।
ਹਾਂਜੀ, ਠੀਕ ਆ।
ਆ ਗਈ ਮੇਰੀ ਧੀ।
ਮੰਮੀ, ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹੋਰ ਕਿਵੇਂ ਜੇ?
ਹਾਂ, ਠੀਕ, ਵਧੀਆ ਵਧੀਆ।
ਹੋਰ ਕਿੱਦਾਂ ਤੁਹਾਡੀ ਸਿਹਤ?
ਠੀਕ ਆ ਪੁੱਤ, ਮੈਂ ਠੀਕ ਆ, ਠੀਕ ਆ। ਹੋਰ?
ਹੋਰ ਵਧੀਆ।
ਘਰੇ ਠੀਕ ਠਾਕ ਸਾਰੇ?
ਹਾਂਜੀ, ਸਾਰਾ ਕੁਛ ਠੀਕ ਆ।
ਚਲ ਗਿਆ ਬਾਹਰ?
ਹਾਂਜੀ, ਉਹ ਚੱਲ ਗਏ ਬਾਹਰ।
ਠੀਕ ਆ।
ਹਾਂਜੀ।
ਰਹੇਂਗੀ ਨਾ ਹੁਣ ਤੂੰ?
ਹਾਂਜੀ, ਕੋਈ ਨਾ। ਤਦ ਹੀ ਮੈਂ ਇੱਥੇ ਆ ਗਈ, ਥੋੜਾ ਹਲੇ ਦਿਲ ਲਾਉਣਾ ਔਖਾ ਸੀ ਤੇ ਮੈਂ ਕਿਹਾ ਚਲੋ ਮੰਮੀ ਹੋਣਾਂ ਤੋਂ ਹੋ
ਮੈਂ ਤੇ ਰਾਤ ਸਾਰੀ ਰਾਤ ਸੁੱਤੀ, ਮੈਂ ਕਿਹਾ ਉਹਦਾ ਦਿਨ ਚੜ੍ਹੇ, ਮੈਂ ਕਿਹਾ ਅੰਮ੍ਰਿਤ ਨੂੰ ਮੇਰੀ ਧੀ ਨੂੰ ਲੈ ਕੇ ਆਵੇ। ਚੱਲ ਚੰਗਾ ਕੀਤਾ ਪੁੱਤ, ਮੇਰਾ ਜੀ ਨਹੀਂ ਲੱਗਣ ਡਿਆ।
ਮੇਰਾ ਤੇ ਖੁਦ ਦਾ ਦਿਲ ਨਹੀਂ ਲੱਗਣ ਡਿਆ ਮੰਮੀ।
ਮੇਰੀ ਧੀ। ਚੱਲ ਮਾਵਾਂ ਧੀਆਂ ਰਾਤ ਨੂੰ ਗੱਲਾਂ ਕਰਾਂਗੇ, ਹੈਂ। ਚਾਹ ਪੀਣੀ? ਚਾਹ ਬਣਾਵਾਂ ਪਹਿਲਾਂ?
ਨਹੀਂ, ਕੋਈ ਨਹੀਂ, ਘੜੀ ਬਹਿ ਜਾਓ, ਫਿਰ ਖਲੋ ਕੇ ਬਣਾ ਲਿਓ।
ਚਾਹ ਵੈਸੇ ਵੀ ਟਾਈਮ ਹੋਇਆ ਪੁੱਤ, ਪੀਣੀ ਅਸੀਂ ਵੀ, ਬਣਾਉਣੀ ਮੈਂ ਚਾਹ, ਹੈਂ। ਆਹੋ, ਨਾਨੀ ਕਿਸੇ ਦੇ ਘਰੇ ਗਈ, ਉਹ ਘਰੇ ਲਾਗੇ ਪਤਾ ਨਹੀਂ। ਮਾਮੀ ਤੇਰੀ ਉਧਰ ਲੰਮੀ ਪਈ ਹੈ, ਮੈਂ ਦੱਸਦੀ ਉਹਨੂੰ। ਠੀਕ ਆ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਤੇ ਮਿਲਣ ਹੀ ਨਹੀਂ ਆਏ।
ਮੈਂ ਇਦਾਂ ਹੀ ਕਿਸੇ ਦੇ ਘਰੇ ਗਈ, ਮੈਨੂੰ ਤੇ ਪਤਾ ਨਹੀਂ ਤੂੰ ਆਈ ਹੈ।
ਅੱਛਾ।
ਹੋਰ ਸੁਣਾ, ਪਰਿਵਾਰ ਦੀ ਸੁਣਾ, ਪ੍ਰਾਹੁਣੇ ਦੀ ਸੁਣਾ।
ਹਾਂਜੀ, ਠੀਕ ਆ, ਉਹ ਤੇ ਗਏ ਨੇ ਬਾਹਰ ਤੇ ਹੁਣ ਪਹੁੰਚੇ, ਥੋੜਾ ਟਾਈਮ ਹੋਇਆ।
ਅੱਛਾ, ਕਦੋਂ ਕੁ ਦੀ ਆਈ ਹੈ?
ਬਸ ਥੋੜਾ ਟਾਈਮ ਹੀ ਹੋਇਆ ਵਾ, ਸ਼ਬਦ ਲੈ ਕੇ ਆਇਆ ਵਾ।
ਅੱਛਾ। ਠੀਕ ਹੈ।
ਮੈਂ ਕਿਹਾ ਮਾਮੀ ਆਈ ਨਹੀਂ, ਮੈਂ ਆਪ ਹੀ ਮਿਲ ਆਵਾਂ।
ਆ ਮੈਂ ਕਿਸੇ ਦੇ ਘਰੇ ਗਈ ਸੀ ਇੱਥੇ ਮਾੜਾ ਜਿਹਾ।
ਹੋਰ ਕਿੱਦਾਂ ਸਭ?
ਹਾਂ, ਵਧੀਆ, ਸਾਰੇ ਠੀਕ ਆ। ਪੀਤਾ ਪਾਣੀ ਪੂਣੀ?
ਹਾਂਜੀ, ਪਾਣੀ ਪੂਣੀ ਪੀਤਾ।
ਅੱਛਾ, ਠੀਕ ਆ। ਮਿਲ ਲਿਆ ਮੰਮੀ ਨਾਲ?
ਹਾਂਜੀ, ਮੰਮਾ ਹੋਣਾਂ ਨੂੰ ਵੀ ਮਿਲ ਲਿਆ।
ਕਿੱਥੇ ਹੋਣਾ?
ਉਹ ਮੰਮਾ ਕਹਿੰਦੇ ਮੈਂ ਚਾਹ ਬਣਾ ਕੇ ਲੈ ਕੇ ਆਉਣੀ ਆ, ਚਾਹ ਦਾ ਟਾਈਮ ਹੋਇਆ। ਮੈਂ ਤਾਂ ਕਿਹਾ ਰੁਕ ਕੇ ਪੀ ਲਾਂਗੇ, ਕਹਿੰਦੇ ਨਹੀਂ, ਟਾਈਮ ਹੋ ਗਿਆ।
ਠੀਕ ਆ।
Mummy Bombay. ਹੋਰ ਸੁਣਾ ਦੀਦੀ, ਲੱਗਾ ਜੀ ਉੱਥੇ?
ਬਸ ਲੱਗਾ ਹੀ, ਬਸ ਤੁਹਾਨੂੰ ਬੜਾ ਮਿਸ ਕੀਤਾ ਮੈਂ।
ਹਾਂ, ਇਹ ਵੀ ਬੜਾ ਕੀਤਾ ਹੀ ਬੜਾ, ਪਤਾ ਨਹੀਂ ਹੈਪੀ ਗਿਆ ਵਾ ਤੇ ਹੁਣ ਦਿਲ ਲੱਗਾ ਹੋਊ ਜਾਂ ਨਹੀਂ।
ਬਸ ਲਾਉਣਾ ਪੈਂਦਾ।
ਆਉਂਦਾ ਭਾਜੀ ਦਾ ਫੋਨ?
ਆਉਂਦਾ ਵਾ ਤੇ ਹੁਣ ਕਹਿੰਦੇ ਤਦ ਹੀ ਤੇ ਮੈਂ ਇੱਥੇ ਆ ਗਈ। ਮੈਂ ਕਿਹਾ ਮੇਰਾ ਜੀ ਲੱਗ ਜੂਗਾ, ਹਲੇ ਥੋੜਾ ਹੁੰਦਾ ਹੀ ਹੋਰ ਤਰ੍ਹਾਂ।
ਹਾਂਜੀ।
ਮਾਮੀ ਨੂੰ ਫੇਰ ਟੈਨਸ਼ਨ ਹੋਣੀ, ਇਹ ਪੱਕੀ ਨਾ ਰਹਿ ਪਏ ਇੱਥੇ।
ਨਹੀਂ, ਪੱਕੀ ਕਿਉਂ ਰਹਿਣਾ?
ਉਹ ਗੱਲਾਂ ਕਰਦੇ ਪਏ ਸੀ ਨਾ ਤਾਂ ਇਹ ਫੇਰ ਆ ਗਈ ਹੈ।
ਹੁਣ ਆਉਣਾ ਤੇ ਹੈਗਾ ਹੀ ਤੁਹਾਨੂੰ ਮਿਲਣ, ਇਹ ਥੋੜੀ ਮਿਲਣਾ ਨਹੀਂ ਸੀ।
ਉਹਨਾਂ ਨੇ ਨਹੀਂ ਸੁਧਰਨਾ ਮੈਨੂੰ ਲੱਗਦਾ।
ਨਹੀਂ, ਉਹਨਾਂ ਤੋਂ ਨਹੀਂ, ਉਹਨਾਂ ਦਾ ਉਹੀ ਹਾਲ ਰਹਿਣਾ।
ਤੁਸੀਂ ਇੱਕ ਕੰਨ ਦੀ ਪਾਇਆ ਕਰੋ, ਦੂਜੇ ਦੀ ਕੱਢਿਆ ਕਰੋ, ਟੈਨਸ਼ਨ ਨਾ ਲਿਆ ਕਰੋ ਜ਼ਿਆਦਾ।
ਹੁਣ ਤੇ ਝਿੜਕਾਂ ਹੀ ਇੰਨੀਆਂ ਮਾਰਨ ਲੱਗ ਪਏ, ਹੱਥੀਂ ਪੈਣ ਵਰਗੋ। ਹੁਣ ਜਦੋਂ ਦਾ ਤੇਰਾ ਵਿਆਹ ਹੋਇਆ ਨਾ, ਤੇ ਮੈਂ ਕਿਚਨ 'ਚ ਰੋਟੀ ਬਣਾਉਣ ਡਈ ਹਾਂ, ਕਹਿੰਦੀ ਅਜੇ ਤੱਕ ਬਣੀ ਨਹੀਂ, ਪਿੱਛੋਂ ਜਿੱਦਾਂ ਨਾ ਮਾਰਨ ਨੂੰ ਪਏ, ਤੇ ਚੰਗਾ ਇਹਨਾਂ ਦੇ ਸ਼ਬਦ ਆ ਗਿਆ ਮਗਰ, ਨਹੀਂ ਤੇ ਇਹਨਾਂ ਨੇ ਹੱਥ ਚੁੱਕ ਹੀ ਲੈਣੇ। ਵੇਖੀ ਨਾ ਤੂੰ ਉਦੋਂ?
ਪਤਾ ਨਹੀਂ ਮਾਮੀ ਨੂੰ ਦਿਨੋਂ ਦਿਨ ਹੋਈ ਕੀ ਜਾਂਦਾ ਵਾ।
ਖਾਈ ਜਾਂਦੇ ਦਵਾਈਆਂ ਤੇ ਲਾਈ ਜਾਂਦੇ ਆ।
ਦਵਾਈਆਂ ਖਾ ਖਾ ਕੇ ਗਰਮੀ ਸਾਡੇ ਤੇ ਕੱਢੀ ਜਾਂਦੇ ਆ।
ਬਹੁਤ ਬੁਰਾ ਹਾਲ ਹੋ ਗਿਆ।
ਕੋਈ ਨਹੀਂ, ਤੁਹਾਡਾ ਵੀ ਕਰ ਦੇਣਾ ਵਾ, ਵਿਆਹ ਹੋ ਜੂ ਫਿਰ ਵੀ ਸੌਖੇ ਆ।
ਫਿਰ ਮੰਮੀ ਦਾ ਜੀਣਾ ਹਰਾਮ ਕਰ ਦੇਣਾ ਰਹਿੰਦਾ ਖੁੰਦਾ।
ਕੋਈ ਨਹੀਂ।
ਵੈਸੇ ਮੈਂ ਸੋਚਿਆ ਤੇਰਾ ਦਿਲ ਲੱਗ ਜਾਵੇ, ਜਿੰਨੀ ਟੈਨਸ਼ਨ ਹੈ।
ਨਹੀਂ, ਉਹ ਸਾਰੇ ਬੜੇ ਚੰਗੇ ਆ ਤੇ
ਰਿਸ਼ਤਾ ਇਹਨਾਂ ਨੇ ਕਰਾਇਆ, ਇਹਨਾਂ ਹੋਵੇ ਉਹੋ ਜਿਹੇ ਘਰ ਕਰਾ।
ਨਹੀਂ, ਚੰਗੇ।
ਕੰਮ ਹੁਣ ਗੱਲਾਂ ਹੀ ਕਰੀ ਜਾਣੀਆਂ, ਕੰਮ ਕੁੰਮ ਵੀ ਕਰ ਲੋ ਕਿ ਮਿਲ ਹੀ ਜਾਣਾ ਹੁਣ ਇੱਕ ਦੂਜੇ ਨੂੰ।
ਮਾਮੀ, ਮੈਂ ਸਵੇਰ ਦੀ ਲੱਗੀ ਆ।
ਕੀ ਕੀਤਾ ਸਵੇਰ ਦਾ, ਮੈਨੂੰ ਗੱਲ ਦੱਸ।
ਪਹਿਲਾਂ ਮੈਂ ਉੱਠੀ, ਚਾਹ ਵੀ ਮੈਂ ਸਵੇਰ ਵਾਲੀ ਬਣਾਈ, ਲੰਚ ਵੀ ਮੈਂ ਬਣਾਇਆ।
ਉਹ ਤੇ ਅੱਗੇ ਨਹੀਂ ਕੰਮ ਕਰਦੀ, ਇੱਕ ਉਹਨੂੰ ਵੀ ਲੈ ਆਂਦਾ ਉੱਤੋਂ ਹੋਰ।
ਕੀ ਜੇ ਆ ਗਈ ਦੀਦੀ?
ਘਰ ਵਾਲਾ ਚਲ ਗਿਆ ਤੇ ਸਹੁਰੇ ਨਹੀਂ ਰਿਹਾ ਜਾਂਦਾ।
ਤੇ ਇੱਕ ਦਿਨ ਮਿਲਣ ਆਉਣਾ ਨਹੀਂ, ਉਦੋਂ ਵੀ ਘਰ ਓਨਾ ਹੀ ਆ।
ਇੱਕ ਦਿਨ ਨਹੀਂ ਲੈਣਾ, ਹੁਣ ਪਤਾ ਮੈਨੂੰ ਮਹੀਨਾ ਲੱਗ ਜਾਣਾ ਵਾ।
ਪਹਿਲੇ ਮੈਨੂੰ ਪਤਾ ਤੇ ਵਿਆਹ ਕਿਉਂ ਕਰਾਇਆ, ਮਿੰਟੋ ਮਿੰਟ ਕੀ ਨਿਕਲ, ਹੋਰ ਕੋਈ ਗੱਲ ਨਹੀਂ ਆ। ਤੂੰ ਲੈ ਕੇ ਬਹਿਣਾ।
ਨਿਕਲੋ ਤੇ ਨਿਕਲਣਾ ਨਹੀਂ ਆ, ਮੈਂ ਤੇ ਉਹਨਾਂ ਨੂੰ ਕੱਢਣ ਦੀ ਤੁਹਾਨੂੰ ਕਹਿਣ ਦੀ ਤੇ ਉਧਰੋਂ ਤੁਸੀਂ ਉਹਨੂੰ ਵੀ ਸੱਦ ਕੇ।
ਰੋਜ਼ ਹੀ ਫਜ਼ੂਲ ਦੀਆਂ ਗੱਲਾਂ ਲੈ ਕੇ ਬਹਿ ਜਾਂਦੇ, ਹੱਦ ਹੀ ਕਰਤੀ ਆ।
ਕੀ ਫਜ਼ੂਲ ਦੀਆਂ ਗੱਲਾਂ ਲੈ ਕੇ ਬਹਿ ਜਾਂਦੀ ਮੈਂ?
ਤਾਂ ਹੀ ਮੈਂ ਆਨੀ ਕਿ ਨਾ ਤੂੰ ਇੱਥੇ।
ਤੇ ਨਾ ਸੱਦ ਦਿਓ।
ਤੇ ਫਿਰ ਕੀ ਜੇ ਦੀਦੀ 2 ਦਿਨ ਆ ਹੀ ਗਏ ਆ ਤੇ।
2 ਦਿਨ ਮਹੀਨਾ ਨੀ ਜਾਣਾ ਹੁਣ ਵੇਲੀ।
ਤੇ ਫਿਰ ਕੀ, ਮਹੀਨਾ ਨਹੀਂ ਜਾਣਾ ਤੇ ਭਾਜੀ ਕਿਹੜਾ ਜੇ ਇੱਥੇ ਆ ਗਏ ਆ?
ਐਰਕੀ ਮਾਮਾ ਹੈ ਨਾ, ਐਰਕੀ ਮਾਮੇ ਨੂੰ ਤਾਂ ਮੈਂ ਦੱਸਣਾ ਵਾ ਤੁਹਾਡੀ ਕਿ ਰੋਜ਼ ਦਾ ਸਿਆਪਾ ਪਾ ਕੇ ਬੈਠੀ ਰਹਿੰਦੀ ਆ।
ਜਾਂ ਦਾਦੀ ਮਾਮੇ ਤੇਰੇ ਦਾ ਡਰ ਨਹੀਂ ਮਾਰਿਆ ਮੈਂ। ਜਾਂ ਦਾਦੇ ਹੁਣੇ ਫੋਨ ਲਾ।
ਨਾ ਤੇ ਰਾਸ਼ਨ ਲੈ ਕੇ ਆਉਂਦਾ, ਉਹ ਵੀ ਮੰਮੀ ਲੈ ਕੇ ਆਉਂਦੀ ਆ ਮੰਗ ਮੰਗ ਕੇ।
ਮੰਮੀ ਕਿੱਥੋਂ ਲੈ ਕੇ ਆਉਂਦੀ ਆ?
ਜਿੱਥੇ ਕੰਮ ਕਰਦੇ ਹੋ।
ਕੰਮ ਕਰਦੇ।
ਸਾਨੂੰ ਇਹ ਵੀ ਪਤਾ ਲੱਗ ਗਿਆ ਜਿਹੜਾ ਰਿਸ਼ਤਾ ਮੈਨੂੰ ਆਉਣ ਡੇ ਨਾ, ਉਹ ਭਾਨੀ ਵੀ ਤੁਸੀਂ ਮਾਰੀ ਆ।
ਤੇ ਮੈਂ ਹੀ ਮਾਰਨੀ ਆ, ਮੈਂ ਤੇਰਾ ਰਿਸ਼ਤਾ ਹੋਣ ਹੀ ਨਹੀਂ ਦੇਣਾ।
ਕਿਉਂ ਨਹੀਂ ਹੋਣ ਦੇਣਾ?
ਨਹੀਂ ਹੋਣ ਦੇਣਾ।
ਤੁਸੀਂ ਤਾਂ ਸੱਚੀ ਇੰਨੀ ਬੇਸ਼ਰਮੀ ਹੱਦ ਹੀ ਕਰ।
ਨਹੀਂ, ਜਦੋਂ ਵੀ ਤੁਹਾਡਾ ਸੋਚੀਏ ਨਾ, ਤੁਸੀਂ ਬਸ ਇਹੋ ਹੀ ਕਹਿਣਾ ਕਿ ਹਾਂ ਮੇਰੀ ਚੱਲੇ, ਮੇਰੀ ਚੱਲੇ, ਬਟ ਜਦੋਂ ਮੈਂ ਵੇਖਿਆ ਤੇ ਰਿਸ਼ਤੇ ਨੂੰ ਜਵਾਬ ਦੇਤਾ ਵਾ, ਹੱਦ ਹੋ ਗਈ ਆ।
ਤੂੰ ਹੀ ਲਾਈ, ਤੇਰੀ ਲੋਲੋ ਏਡੀ ਲੱਗੀ ਆ। ਤੇ ਦੇਣਾ ਨਹੀਂ ਆ, ਤੇਰੀ ਤੇ ਏਡੀ ਲੋਲੋ ਆ। ਉਹ ਤੇ ਬੋਲਦੀ ਨਹੀਂ ਕੋ, ਉਹਦਾ ਤੇ ਰਿਸ਼ਤਾ ਮੈਂ ਤਾਂ ਕਰਾਤਾ, ਤੇਰਾ ਤੇ ਮੈਂ ਹੋਣ ਵੀ ਨਹੀਂ ਦੇਣਾ ਰਿਸ਼ਤਾ।
ਇਹ ਕੀ ਗੱਲ? ਅੱਛਾ, ਕੋਈ ਨਹੀਂ।
ਚਪੇੜ ਮਾਰਾਂ ਇੱਕ ਤੇਰੇ ਮੂੰਹ ਤੇ।
ਆ ਕੀ ਗੱਲ ਹੋਈ, ਹੱਥੀ ਪੈਣ ਦੇ
ਇਹ ਕੀ ਗੱਲ ਹੋਈ ਭਲਾ? ਤੁਸੀਂ ਜ਼ਿਆਦਾ ਪਕੜ ਪਕੜ ਕਰਦੀਆਂ ਜੋ।
ਨਾਨੀ ਉਹ ਉਹ ਆਏ ਨਾ
ਹਾਂ ਤਾਂ ਤੂੰ ਤਾਂ ਜੀਣ ਨਹੀਂ ਦਿੰਦੀ ਫਿਰ।
ਕੀ ਜੀਣ ਦੇਣੇਗਾ ਉਹ ਕੋਲ? ਮੈਂ ਉਹਨੂੰ ਸੱਦ ਕੇ ਭਾਲਾ, ਮੈਂ ਤੇ ਇਹਨਾਂ ਨੂੰ ਕੱਢਣ ਦੀ ਤੇ ਤੂੰ ਉਹਨੂੰ ਸੱਦ ਕੇ ਭਾਲਿਆ ਵਾ।
ਉਹ ਜੋ ਚਾਰ ਦਿਨ ਕੁੜੀ ਉਹ ਆ ਗਈ ਆ ਤੇ ਤੇਰਾ ਸਿਆਪਾ ਫੇਰ
4 ਦਿਨ ਆ ਗਈ ਆ।
ਆ ਲੈ ਹੁਣ ਮੰਮੀ ਨੂੰ, ਮੰਮੀ ਵੀ ਵੇਖੀ ਤੁਹਾਡਾ ਕੀ ਹਾਲ ਹੋ ਗਿਆ, ਹੱਥੀ ਪੈਣਾ ਸ਼ੁਰੂ ਹੋ ਗਏ ਆ ਹੁਣ ਚਪੇੜਾਂ।
ਹੋ ਗਿਆ।
ਉਧਰ ਵੀ ਕਿਚਨ 'ਚ ਹੱਥੀ ਪਏ ਆ ਤੇ ਸ਼ਬਦ ਆ ਕੇ ਛਡਾਇਆ ਮੈਨੂੰ।
ਮੰਮੀ ਦਾ ਮੈਂ ਡਰ ਨਹੀਂ ਮਾਰਿਆ। ਛਡਾਇਆ ਸ਼ਬਦ ਨੇ ਤੈਨੂੰ।
ਇਹਦੀ ਲੋ ਬਥੇਰੀ ਲੋਲੋ, ਬਥੇਰੀ ਲੋਲੋ।
ਮਾਮੇ ਤੋਂ ਐਡੀ ਤੁਹਾਨੂੰ ਛਿੱਤਰ ਪੈਣੇ ਆ।
ਇਹਦੀ ਵੀ ਏਡੀ ਲੱਗੀ ਆ, ਐਡੀ ਜ਼ਬਾਨ ਆ ਇਹਦੀ।
ਮੇਰੀ ਵੀ ਲੱਗੀ, ਵੀ ਲੱਗੀ ਆ।
ਜੇ ਕੁੜੀਆਂ ਮਿਲਣ ਆ ਜਾਂਦੀ ਤੇ ਤਾਂ ਵੀ ਸਿਆਪਾ ਇਹਦਾ ਇਹੋ, ਤੇ ਜੇ ਇਹਨੇ ਘਰ ਲਿਆਂਦਾ ਤਾਂ ਵੀ ਸਿਆਪਾ ਇਹੋ, ਜੇ ਵਿਆਹ ਕਰਿਆ ਤਾਂ ਵੀ ਸਿਆਪਾ ਇਹਦਾ ਇਹੋ।
ਹਾਂ,
ਭਾਂਡੀ ਵੀ ਇਹਨਾਂ ਨੇ ਮਾਰੀ ਉਹ ਪਤਾ ਲੱਗ ਗਿਆ।
ਆਹੋ ਮੈਂ ਮਾਰੀ, ਮੈਂ ਨਹੀਂ ਹੋਣ ਦੇਣਾ ਰਿਸ਼ਤਾ ਤੇਰਾ।
ਚੱਲ ਨਾ ਹੁੰਦੇ।
ਆ ਵੇਖ ਲਓ।
ਐਡੀ ਜ਼ਬਾਨ ਆ, ਉਹਦਾ ਤੇ ਮੈਂ ਕਰਾਤਾ, ਇਹਦਾ ਮੈਂ ਹੋਣ ਹੀ ਨਹੀਂ ਦੇਣਾ ਹੁਣ।
ਤੇ ਤੇਰੀ ਕਿਹੜੀ ਘਾਟ ਆ?
ਆ ਪਤਾ ਕੀ ਗੱਲਾਂ ਬੋਲੀਆਂ?
ਹਾਂ,
ਕਿ ਪਿਓ ਵਰਗੀ ਆ, ਪਿਓ ਦਾ ਜਿਹੜਾ ਕਰੈਕਟਰ ਉਹ ਜਿਹਾ ਕੁੜੀ।
ਉਹੋ ਦਾ ਹੀ ਆ,
ਇਹਨੇ ਕੀ ਵੇਖਿਆ
ਇਹਦੀ
ਉਹੋ ਜਿਹਾ ਹੀ ਆ।
ਮੇਰਾ? ਨਹੀਂ, ਕੀ ਵੇਖਿਆ ਮੇਰਾ ਕਰੈਕਟਰ
ਬਥੇਰੀ ਚੱਲਦੀ ਆ ਤੂੰ।
ਹਾਂ,
ਮਾੜਾ ਇਹਨੇ?
ਇਹਦੀ ਬਥੇਰੀ ਆ।
ਹੱਥ ਹੀ ਕਰ।
ਮੈਂ ਬਥੇਰਾ ਕੋ ਵੇਖਿਆ ਤੇਰਾ।
ਹਾਂ, ਤੁਹਾਡਾ ਵੀ ਵੇਖਿਆ, ਮਾਮੇ ਨੇ ਦੱਸਿਆ ਹੀ ਆ ਸਾਰਾ।
ਹਾਂ, ਕੀ ਦੱਸਿਆ ਮਾਮੇ ਨੂੰ? ਲਾ ਲੈਂਦੇ ਤੇਰੀ ਮਾਮੇ ਦੇ ਵੇਖ ਮੈਂ ਕੀ ਨੇ।
ਜਿੰਨੀਆਂ ਭਾਨੀਆਂ ਵੱਜਦੀਆਂ ਮਾਰ ਲਓ, ਰਿਸ਼ਤਾ ਮੇਰਾ ਹੋ ਹੀ ਜਾਣਾ ਵਾ, ਠੀਕ ਹੈ ਨਾ? ਤੁਹਾਡੇ ਵਰਗੇ ਲੋਕਾਂ ਵਾਸਤੇ।
ਮੈਂ ਤੇ ਮਾਰਨੀਆਂ ਮਾਰਨੀਆਂ ਭਾਂਡੀਆਂ ਬਸ।
ਹਾਂ, ਮਾਰੋ, ਜਿੱਦਣ ਆਉਣਾ ਉਦੋਂ ਹੋ ਹੀ ਜਾਣਾ।
ਉਹ ਜੋ ਬੋਲਦੀ ਨਹੀਂ ਨਾ ਤੇ ਉਹਦਾ ਰਿਸ਼ਤਾ ਮੈਂ ਆਪ ਕਰਾਇਆ, ਤੇਰਾ ਤੇ
ਤੇ ਫੇਰ ਵੀ
ਉਹਦਾ ਵੀ ਤੂੰ
ਮੈਂ ਕਿਸੇ ਤੋਂ ਵੀ ਨਹੀਂ
ਉਹ
ਕਿੱਥੇ ਕਰਾਇਆ ਵਾ?
ਹੋਣ ਦੇਣਾ।
ਉਹ ਰੱਬ ਹੀ ਨੇਪਰੇ ਚੜਾਉਣ ਵਾਲਾ ਸੀ।
ਹਾਂ,
ਚੜਾ ਗਿਆ, ਮੈਂ ਹੀ ਚੜਾਇਆ ਵਾ।
ਤੂੰ ਬੜੇ ਸਿਆਪੇ ਪਾਏ ਸੀ।
ਜਿੰਨੀਆਂ ਦੀ ਲੜਾਈਆਂ ਕੋਈ ਨਹੀਂ ਰਹਿਣੀ ਦੋ।
ਮਾਤਾ ਤੂੰ ਤੇ ਉਹਨਾਂ ਦੀ ਬਣ ਕੇ ਰਵੀਂ ਚੰਗਾ।
ਮੈਂ ਉਹਨਾਂ ਨੂੰ ਪਾਣਾ।
ਕਿੱਡਾ ਰੌਲਾ ਪਾਉਂਦੀਆਂ ਵਾ ਨਾਨੀ ਦੋਹਤੀ ਰਲ ਕੇ।
ਹੁਣ ਇਹ ਵੀ ਹੈਪੀ ਨੂੰ ਫੋਨ ਇਹ ਨਾ ਉਹਦੇ ਹੈਪੀ ਮੈਨੂੰ ਦੱਸਿਆ ਉਹਨੇ ਕਿ ਹਨਾ ਹੈਪੀ ਨੂੰ ਫੋਨ ਲਾ ਲਾ ਕੇ ਆਂਦੀ ਆ ਕਿ ਉਹ ਤਾਂ ਚੰਗੀਆਂ ਹੀ ਨਹੀਂ ਆ, ਤੇਰਾ ਪਤਾ ਨਹੀਂ।
ਤੂੰ ਕੀ ਮਾੜਾ ਵੇਖ ਲਿਆ ਇਹਨਾਂ ਦਾ?
ਮੈਂ ਬਥੇਰਾ ਕੋ ਮਾੜਾ ਵੇਖਿਆ ਵਾ, ਬਥੇਰਾ ਕੋ ਵੇਖਿਆ ਵਾ।
ਕੀ ਵੇਖਿਆ ਈ? ਨਹੀਂ, ਕੀ ਵੇਖਿਆ ਤੂੰ ਮੈਨੂੰ ਦੱਸ।
ਮਾਮੇ ਨੇ ਵੀ ਦੱਸਿਆ ਤੁਹਾਡੇ ਬਾਰੇ।
ਕੋਈ ਨੀ ਮੈਂ ਦੱਸੂਗੀ।
ਤੂੰ ਦੱਸ ਨਾ।
ਧੱਕੀ ਰਿੱਝੀ ਨਾ ਕੋਈ ਨਾ ਬੁੱਝੇ, ਉਹ ਹਾਲ ਵਾ, ਕੋਈ ਨਹੀਂ ਆ।
ਅੱਛਾ, ਸਬੂਤ ਲਿਆ।
ਯਾਰ ਤੁਸੀਂ ਕੀ ਰੋਜ਼ ਦੀ ਲੜਾਈ ਲੜਾਈ ਪਾ ਕੇ ਬਹਿ ਜਾਂਦੇ ਜੇ?
ਸ਼ਬਦ ਉਹਦੇ ਕਰੈਕਟਰ ਔਰ ਹਾਥੀ ਪਏ ਤੇਰੀ ਮੰਮੀ।
ਆਜੋ, ਤੁਸੀਂ ਕੀ ਰੋਜ਼ ਦਿਹਾੜੀ ਕਲੇਸ਼ ਪਾ ਕੇ ਬਹਿ ਜਾਂਦੇ ਆ?
ਜੇ ਮੰਮੀ ਐਤਕੀ ਕੁਛ ਹੋਇਆ ਨਾ ਟੈਨਸ਼ਨ ਚ, ਫਿਰ ਵੇਖਿਓ।
ਠੀਕ ਆ ਨਾ?
ਤੁਸੀਂ ਸੱਚੀ ਸਿਆਪਾ ਹੀ ਪਾ ਕੇ ਬਹਿ ਗਏ। ਅਸੀਂ ਤੁਹਾਡੇ ਇੱਥੇ ਆ ਕੀ ਗਏ, ਅਸੀਂ ਚਲੇ ਹੀ ਜਾਣਾ ਵਾ। ਮੈਂ ਮੰਮੀ ਨੂੰ ਉਧਰ ਵੀ ਕਿਚਨ 'ਚ ਹੱਥੀ ਪਏ, ਅੱਜ ਫੇਰ ਹੱਥੀ ਪੈ ਗਏ ਆ। ਮੰਮੀ ਠੀਕ ਜੋ ਤੁਸੀਂ?
ਇਹ
ਮੰਮੀ
ਧਿਆਨ ਨਾਲ ਭਈ।
ਤੁਸੀਂ ਪਿੱਛੇ ਹੋ ਜਾਓ, ਸਿਆਪਾ ਹੀ ਤੁਹਾਡਾ ਵਾ। ਜਾਓ ਤੁਸੀਂ।
ਹਜੇ ਵੀ ਨੀ ਤੈਨੂੰ ਲੱਥੀ ਚੜੀ, ਮਾਨ ਕੋ ਹੋ ਗਿਆ ਤਾਂ ਵੀ ਮੇਰੇ ਨਾਲ ਲੜੀ।
ਹਾਂ, ਤੁਸੀਂ ਰਹਿੰਦੇ ਹੋ ਜੇ ਇਹਨਾਂ ਨੂੰ।
ਡਾਕਟਰ ਨੂੰ ਫੋਨ ਲਾਵਾਂ?
ਮੰਮੀ ਉੱਠੋ। ਮੰਮੀ ਪਾਣੀ ਪਾਣੀ ਲਿਆਓ ਜਾ ਕੇ।
ਮੈਂ ਨਹੀਂ ਲਿਆਉਣਾ।
ਖਲੋਤੇ ਜੋ ਆਰਾਮ ਨਾਲ। ਹੱਦ ਹੀ ਹੋ ਗਈ ਆ ਸੱਚੀ।
ਆਹ ਜਾ ਕੇ ਤੇ ਲੈ ਆ।
ਤੁਸੀਂ ਆਂਦੇ ਮਰ ਹੀ ਜਾਵੇ।
ਹੈਲੋ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਮੈਂ ਡਾਕਟਰ ਸਾਹਿਬ ਜਲਦੀ ਆਓਗੇ ਮਾੜਾ ਜਿਹਾ ਇੱਧਰ? ਭੂਆ ਜੀ ਨੂੰ ਕੁਛ ਹੋ ਗਿਆ ਸੀ।
ਵੀਰੇ, ਮੈਨੂੰ 5 ਮਿੰਟ ਲੱਗ ਜਾਣੇ ਜੀ।
ਮਾੜਾ ਜਿਹਾ ਜਲਦੀ, ਅਰਜੈਂਟ ਜੇ।
ਕੋਈ ਗੱਲ ਨਹੀਂ।
ਆਇਓ ਜਲਦੀ ਫਿਰ ਪਲੀਜ਼।
ਮਾਂ, ਉੱਠੋ।
ਡਾਕਟਰ ਨੂੰ ਤਾਂ 5 ਮਿੰਟ ਲੱਗ ਜਾਣੇ ਆ ਤੇ ਮੈਂ ਦੂਸਰਾ ਬੀਪੀ ਸੈੱਟ ਲੈ ਕੇ ਆਉਣਾ।
ਜਲਦੀ ਲਿਆ। ਮੈਂ ਬੋਲਦੀ ਨਹੀਂ, ਨਾ ਲੜੋ, ਨਾ ਲੜੋ। ਅੱਛਾ, ਇੰਨੀ ਟੈਨਸ਼ਨ ਤੁਹਾਨੂੰ, ਫਿਰ ਇਸ ਲਈ ਲੜਾਈਆਂ ਕਰਦੇ ਹੋਣੇ ਆ।
ਬਕਵਾਸ ਬੰਦ ਕਰ ਲਾ, ਹਜੇ ਵੀ ਤੈਨੂੰ ਲੱਥੀ ਚੜੀ ਨਹੀਂ ਹੈਗੀ, ਮਾਂ ਤੇਰੀ ਨੂੰ ਕੋ ਹੋ ਗਿਆ ਵਾ।
ਇਹਨਾਂ ਦੀ ਵਜ੍ਹਾ ਹੋਇਆ ਈ, ਮੰਮੀ ਨੂੰ ਲੈ ਕੇ ਬਹਿ ਗਏ ਆ।
ਕਹਿੰਦੀ ਸੀ ਇਹਨਾਂ ਨੂੰ ਨਹੀਂ ਫਿਕਰ, ਤੁਸੀਂ ਆਪਦਾ ਸੋਚਦੇ ਹੋ, ਮੰਮੀ ਬਿਨਾਂ ਤੁਸੀਂ ਕੀ ਕਰਨਾ ਵਾ?
ਇਹ ਤਾਂ ਚਾਹੁੰਦੇ ਏ, ਮੈਨੂੰ ਕੀ ਪਤਾ ਇੰਨਾ ਜ਼ਿਆਦਾ ਪਿੱਛੇ ਪੈ ਜੂ ਇਹ। ਮੰਮੀ ਉੱਠੋ।
ਮੰਮੀ ਉੱਠੋ ਮੰਮੀ। ਹਾਏ, ਮੰਮੀ ਨੂੰ ਕੀ ਹੋ ਗਿਆ? ਤੁਸੀਂ ਤੁਹਾਡਾ ਹੀ ਸਿਆਪਾ ਵਾ ਤੁਹਾਡਾ। ਮੰਮੀ, ਹੁਣ ਸ਼ਾਂਤੀ ਹੋ ਗਈ ਤੈਨੂੰ ਰੋਜ਼ ਰੋਜ਼ ਲੜਾਈਆਂ ਪਾ ਕੇ।
ਨਹੀਂ ਰਹੇ।
ਹਾਏ ਧੀਏ।
ਮੰਮੀ।
ਮੰਮੀ, ਮੈਂ ਕਹਿੰਦੀ ਨਾਨੀ ਹਸਪੀਟਲ ਲੈ ਜਾਓ।
ਮੰਮੀ ਉੱਠੋ।
ਨਾਨੀ ਹਸਪੀਟਲ ਲੈ ਜਾਓ ਮੰਮੀ ਨੂੰ।
ਨਹੀਂ, ਮੰਮੀ ਉੱਠੋ।
ਮੰਮੀ ਉੱਠ ਜਾਓ ਮੰਮੀ।
ਮੰਮੀ ਉੱਠੋ।
ਧੀਏ।
ਅਚਾਨਕ ਹੀ ਹੋ ਗਿਆ, ਮੈਨੂੰ ਨਹੀਂ ਪਤਾ ਇੰਨੀ ਲੜਾਈ ਚ ਆ ਸਭ ਹੋ ਜਾਣਾ ਵਾ।
ਮਰ ਗਈ ਤੁਹਾਡੀ ਮਾਂ।
ਕੀ ਪਿੱਛੇ ਰੋਣ। ਮੰਮੀ ਉੱਠੋ।
ਮੰਮੀ, ਮੰਮੀ ਉੱਠ ਜਾਓ। ਨਹੀਂ ਨਹੀਂ ਹੋਣੀ। ਵੇਖੋ ਛਾਤੀ, ਛਾਤੀ ਵੇਖੋ ਭੈਣ ਦੀ।
ਭੈਣ ਲੈ, ਮੈਂ ਇਹਦੇ ਭਰਾ ਨੂੰ ਫੋਨ ਕਰਦਾ, ਤੇਰੀ ਭੈਣ ਮੁੱਕ ਗਈ। ਮਰ ਗਈ, ਮਰ ਗਈ ਤੁਹਾਡੀ ਮਾਂ। ਧੀਓ, ਚੁੱਪ ਕਰ ਜੋ।
ਮੰਮੀ, ਤੂੰ ਪਿੱਛੇ ਹੋ ਜਾ ਹੁਣ।
ਨਾਨੀ, ਹੁਣ ਕੀ ਕਰਾਂਗੇ ਆਪਾਂ?
ਧੀਏ, ਧੀਏ, ਤੇਰੇ ਕਲੇ ਨੇ ਤੈਨੂੰ ਖਾ ਲਿਆ ਕੁੜੇ ਧੀਏ। ਧੀਏ।